ਇਹਨਾਂ ਨੇ ਮੇਰੇ ਘਰਦਿਆਂ ਬਾਰੇ ਪੁੱਛਗਿੱਛ ਕੀਤੀ।
ਕੌਣ ਸੀ?
ਅਸੀਂ ਸੁਬਾਹ ਸੁੱਤੇ ਪਏ ਸੀ, ਸਾਡਾ ਮੇਨ ਗੇਟ ਖੁੱਲ੍ਹਾ ਸੀ, ਡਾਇਰੈਕਟ ਹੀ ਸਾਡੇ ਅੰਦਰ ਆ ਕੇ ਪੁਲਿਸ ਨੇ ਮੇਰਾ ਗੇਟ ਖੜਕਾਇਆ। ਗੇਟ ਖੜਕਾ ਕੇ ਉਹਨਾਂ ਨੇ ਮੈਨੂੰ ਪੁੱਛਗਿੱਛ ਕੀਤੀ, ਸਾਰੇ ਮੈਨੂੰ ਡਰਾਵੇ ਦਿੱਤੇ, ਕਿੱਥੇ ਆ ਕਿੱਥੇ ਨਹੀਂ, ਕੀ ਵਾਕਾ ਹੋਇਆ। ਇਹਨਾਂ ਨੇ ਸਾਰੀ ਸਾਡੇ ਘਰ ਦੇ ਵਿੱਚ ਤਲਾਸ਼ੀ ਕੀਤੀ। ਇਹਨਾਂ ਨੇ ਬਹੁਤ ਜਾਣੇ ਸੀ, ਦੋ ਗੱਡੀਆਂ ਸੀਗੀਆਂ। 2 ਸਾਲ ਹੋ ਗਏ, ਪਹਿਲਾਂ ਜੇਲ੍ਹ ਦੇ ਵਿੱਚੋਂ ਆਇਆ ਸੀ, ਕੋਈ ਗੱਲਬਾਤ ਕੋਈ ਨਹੀਂ ਹੈਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ, ਇਹਨਾਂ ਨੇ ਮੇਰੇ ਬੱਚੇ ਆ ਛੋਟੇ।
ਕਿੰਨੇ ਵਜੇ ਆ ਗਏ ਸੀ ਰੇਡ ਕਰਨ?
ਸੁਬਾਹ 4:30 ਵਜੇ ਰੇਡ ਕਰਨ ਆ ਗਏ ਸੀਗੇ।
ਕੋਈ ਪੰਚਾਇਤ ਦਾ ਨੁਮਾਇੰਦਾ?
ਕੋਈ ਇਹਨਾਂ ਨੇ ਮੈਂਬਰ ਨਹੀਂ ਸੱਦਿਆ, ਕੋਈ ਪੰਚਾਇਤ ਨਹੀਂ ਸੱਦੀ। ਸੁਬਾਹ 5:30 6 ਵਜੇ ਗਏ ਆ, ਕਹਿੰਦੇ ਅਸੀਂ ਸਰਪੰਚ ਕੋਲੇ ਜਾਂਦੇ ਹਾਂ। ਹੁਣ ਅਸੀਂ ਸਰਪੰਚ ਦੇ ਮੋਹਤਬਾਰ ਕੋਲੇ ਗਏ ਸੀ, ਕੋਈ ਉਹ ਕਹਿੰਦੇ ਸਾਡੇ ਕੋਲੇ ਕੋਈ ਬੰਦਾ ਨਹੀਂ ਆਇਆ ਹੈਗਾ, ਕੋਈ ਮੇਰੇ ਪਤੀ ਦਾ ਨਾਮ ਰਾਮ ਸਿੰਘ ਸੀਗਾ ਜੀ।
ਕੀ ਨਾਂ ਸੀ ਤੁਹਾਡੇ ਪਤੀ ਦਾ? ਤੇ ਪਹਿਲਾਂ ਕਿਹੜੇ ਮਾਮਲੇ 'ਚ ਸੀਗਾ ਇਹ?
ਗੋਲੀਆਂ ਪਾਈਆਂ ਸੀ ਪਹਿਲਾਂ ਵੀ, ਨਜਾਇਜ਼ ਹੀ ਫੜਿਆ ਗਿਆ ਸੀਗਾ ਵੀਰੇ, ਤੇ ਉਹਨਾਂ ਨੇ ਗੋਲੀਆਂ ਪਾ ਕੇ ਇਹਨਾਂ ਨੂੰ ਧੱਕਤਾ ਤੇ ਹੁਣ ਫੇਰ 2 ਸਾਲ ਕੱਟ ਕੇ ਅਸੀਂ ਜ਼ਮਾਨਤ ਕਰਾਈ, 7-8 ਮਹੀਨੇ ਹੋਏ ਸੀ ਉਹਨੂੰ ਬਾਹਰ ਆਏ ਨੂੰ। ਹੁਣ ਲੋਕਾਂ ਨੇ ਆਏ, ਇਹਨਾਂ ਨੇ ਪੁਲਿਸ ਨੇ ਆਏਂ ਕੀਤਾ ਸਾਡੇ ਨਾਲ।
ਹੁਣ ਕੀ ਕੰਮ ਕੀ ਕਰਦਾ ਸੀ?
ਟੂਟੀਆਂ ਦਾ ਕੰਮ ਕਰਦਾ, ਕਿਤੇ ਦਿਹਾੜੀ ਕਿਸੇ ਨਾਲ ਚਲਿਆ ਜਾਂਦਾ, ਕਦੇ ਕਿਸੇ ਨਾਲ। ਸਾਡੇ ਛੋਟੇ ਛੋਟੇ ਬੱਚੇ ਆ, ਕੰਮ ਧੰਦਾ ਕਰੀਦਾ, ਦਿਹਾੜੀਦਾਰ ਹੈਗੇ ਆ।
ਸਾਡੇ ਘਰੇ ਰੇਡ ਪਾਈ ਹੈ ਜੀ, ਤੜਕੇ ਤੋਂ ਰੇਡ ਮਾਰ ਲਈ ਆ ਪੁਲਿਸ ਨੇ ਤੇ ਮੇਰਾ ਬੱਚਾ ਨਜਾਇਜ਼ ਹੀ ਪਰੇਸ਼ਾਨ ਕਰੀ ਜਾਂਦੇ। ਮੈਂ ਗੁਰਦੁਆਰਾ ਸਾਹਿਬ ਗਈ ਸੀ ਤੇ ਨੂੰਹ ਮੇਰੀ ਨੂੰ ਆ ਕੇ ਪਰੇਸ਼ਾਨ ਕੀਤਾ ਵਾ ਤੇ ਸਾਰਾ ਕੁਛ ਇਹਨਾਂ ਨੇ ਦੁਖੀ ਸਾਨੂੰ ਪਰੇਸ਼ਾਨ ਕਰ ਰੱਖਿਆ। 2 ਸਾਲ ਹੋ ਗਏ ਮੇਰੇ ਬੱਚੇ ਫੜੇ ਨੂੰ। ਮੈਂ ਰੰਡੀ ਤੀਵੀਂ ਆ, ਬੰਦਾ ਮੇਰੇ ਸਿਰ ਤੇ ਨਹੀਂ, ਨਿੱਕੇ ਨਿੱਕੇ ਬੱਚੇ ਆ, ਮੈਂ ਨੂੰਹ ਲੈ ਕੇ ਕਿੱਥੇ ਜਾਵਾਂ? ਮੇਰੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੇ ਹਨ, ਮੇਰੇ ਪੁੱਤ ਨੂੰ ਜੀਣ ਨਹੀਂ ਦਿੰਦੇ ਗੇ, ਨਾ ਰਹਿਣ ਦਿੰਦੇ ਆ ਅੰਦਰ। ਮੇਰੇ ਪੁਲਿਸ 2 ਸਾਲ ਰਹਿ ਕੇ ਆਇਆ, ਪੁਲਿਸ ਨੂੰ ਕੁਛ ਇੰਨਾ ਨਹੀਂ ਪਤਾ ਲੱਗਾਗਾ ਵੀ ਇਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੇਰੇ ਬੱਚੇ ਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਆ। ਮੇਰਾ ਬੱਚਾ ਤੰਗ ਪਰੇਸ਼ਾਨ ਹੋ ਕੇ ਹੋਰ ਕੀ ਕਰੂਗਾ, ਕੀ ਕਰੂ? ਹੁਣ ਸਾਨੂੰ ਮਰਨ ਲਈ ਕੋਈ ਥਾਂ ਦੱਸ ਦੇਣ, ਪੁਲਿਸ ਵਾਲੇ ਵੀ ਦੱਸ ਦੇਣ। ਸਾਨੂੰ 4 ਵਜੇ ਆ ਕੇ ਪਰੇਸ਼ਾਨ ਕੀਤਾ। ਮੈਂ ਗੁਰਦੁਆਰਾ ਸਾਹਿਬ ਗਈ ਵੀ ਸੀਗੀ, ਮੇਰੀ ਨੂੰਹ ਘਰੇ ਸੀਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰ ਰੱਖਿਆ। ਬੰਦਾ ਮੇਰੇ ਸਿਰ ਤੇ ਨਹੀਂ। ਮੇਰਾ ਮੁੰਡਾ 2 ਸਾਲ ਜੇਲ੍ਹ ਚ ਲਾ ਕੇ ਆਇਆ, ਉਦੋਂ ਵੀ ਨਜਾਇਜ਼ ਹੀ ਮੇਰਾ ਪੁੱਤ ਲਾ ਕੇ ਆਇਆ, ਚਿੱਟੇ ਦੇ ਕੇਸ ਪਾ ਕੇ ਆਇਆ।
ਉਹ ਕਾਹਦੇ ਚ ਸੀ?
ਚਿੱਟੇ ਦਾ ਕੇਸ ਇਹਨਾਂ ਨੇ ਉਦੋਂ ਵੀ ਪਾਇਆ ਸੀਗਾ, ਉਦੋਂ ਇਹਨਾਂ ਤੋਂ ਚਿੱਟਾ ਫੜਿਆ ਗਿਆ ਮੇਰਾ ਮੁੰਡਾ, ਉਦੋਂ ਵੀ ਮੇਰੇ 2 ਸਾਲ ਕੱਟੇ ਇਹਨਾਂ ਨੇ ਜੀ। ਹੁਣ ਤੇ ਹੁਣ ਵੀ ਕਹੀ ਜਾਂਦੇ ਆ ਗੈਂਗਸਟਰ ਆ, ਗੈਂਗਸਟਰ। ਮੇਰਾ ਪੁੱਤ ਗੈਂਗਸਟਰ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਮੈਂ ਪੁਲਿਸ ਨੂੰ ਇਹ ਕਹਿੰਦੀ, ਮੇਰਾ ਕੋਈ ਨਿਆਂ ਕੀਤਾ ਜਾਵੇ, ਕੋਈ ਨਿਆਂ ਕੀਤਾ ਜਾਵੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।